ਸ਼੍ਰੀ ਸ਼ੀਤਲਾ ਮਾਤਾ ਲੰਗਰ ਭਵਨ ਦੀ ਨਵੀਂ ਉਸਾਰੀ ਗਈ ਬਿਲਡਿੰਗ ਦੇ ਸ਼ੁਭ ਆਰੰਭ ਨੂੰ ਮੁੱਖ ਰੱਖਦੇ ਹੋਏ ਸ਼੍ਰੀ ਸ਼ੀਤਲਾ ਮਾਤਾ ਜੀ ਲੰਗਰ ਸੇਵਾ ਚੈਰੀਟੇਬਲ ਟਰਸਟ, ਮਾਤਾ ਰਾਣੀ ਵਾਲੀ ਗਲੀ, ਧੂਰੀ ਗੇਟ, ਸੰਗਰੂਰ ਦੇ ਵੱਲੋਂ ਪ੍ਰਧਾਨ ਸੰਜੀਵ ਸਿੰਗਲਾ ਸ਼ੈਂਪੀ ਦੀ ਅਗਵਾਈ ਵਿੱਚ ਮਾਂ ਭਗਵਤੀ ਜੀ ਦਾ ਵਿਸ਼ਾਲ ਚੌਂਕੀ ਸਮਾਗਮ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਬੜੀ ਹੀ ਸ਼ਰਧਾ ਭਾਵਨਾ ਤੇ ਉਤਸ਼ਾਹ ਨਾਲ ਕਰਵਾਇਆ ਗਿਆ, ਜਿਸ ਵਿੱਚ ਗੁਣਗਾਨ ਕਰਤਾ ਪੰਡਤ ਵਿਸ਼ਵਾਮਿੱਤਰ ਐਂਡ ਪਾਰਟੀ ਸੰਗਰੂਰ ਵਾਲਿਆਂ ਨੇ ਆਪਣੀ ਸੁਰੀਲੀ ਆਵਾਜ਼ ਵਿੱਚ ਮਾਂ ਭਗਵਤੀ ਜੀ ਦੇ ਭਜਨਾਂ ਰਾਹੀਂ ਭਗਤਾਂ ਨੂੰ ਨਿਹਾਲ ਕਰਦੇ ਹੋਏ ਝੂਮਣ ਲਈ ਮਜਬੂਰ ਕਰ ਦਿੱਤਾ। ਇਸ ਚੌਂਕੀ ਸਮਾਗਮ 'ਚ ਇਲਾਕੇ ਦੀ ਪ੍ਰਸਿੱਧ ਸਮਾਜ ਸੇਵੀ ਪ੍ਰੀਤੀ ਮਹੰਤ ਜੀ ਅਤੇ ਬਾਵਾ ਮਹੰਤ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਸਮਾਗਮ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਪ੍ਰਧਾਨ ਸੰਜੀਵ ਸਿੰਗਲਾ ਸ਼ੈਂਪੀ ਨੇ ਦੱਸਿਆ ਕਿ ਨਵੇਂ ਉਸਾਰੇ ਗਏ ਲੰਗਰ ਭਵਨ ਵਿਖੇ ਰੋਜ਼ਾਨਾ ਦੁਪਹਿਰ ਬਾਰਾਂ ਵਜੇ ਤੋਂ ਦੋ ਵਜੇ ਤੱਕ ਲੋੜਵੰਦ ਗਰੀਬਾਂ ਲਈ ਅਟੁੱਟ ਲੰਗਰ ਵਰਤਾਇਆ ਜਾਵੇਗਾ।
ਜੈਕਾਰਾ ਸ਼ੀਤਲਾ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜਿਹੜੀ ਆਪਾਂ ਨੇ ਰਾਤ ਮਾਤਾ ਜੀ ਦੀ ਚੌਂਕੀ ਲਗਾਈ ਸੀਗੀ, ਇਹ ਆਪਾਂ ਨੇ ਇੱਕ ਸ਼੍ਰੀ ਸ਼ੀਤਲਾ ਮਾਤਾ ਜੀ ਚੈ ਲੰਗਰ ਸੇਵਾ ਚੈਰੀਟੇਬਲ ਟਰਸਟ ਬਣਾਇਆ, ਜਿਹਦੇ ਵਿੱਚ ਅਸੀਂ ਇਹ ਪਹਿਲ ਕੀਤੀ ਹੈ ਵੀ ਅਸੀਂ ਜਿਹੜਾ ਇਹ ਲੰਗਰ ਹੈ, ਭੋਜਨ ਹੈ, ਦੁਪਹਿਰ ਦੇ ਸਮੇਂ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਦਾ ਅਸੀਂ ਲੰਗਰ ਲਾਇਆ ਕਰਾਂਗੇ। ਇਹ ਅਸੀਂ ਪਹਿਲਾ ਲੰਗਰ ਅਸੀਂ ਕੱਲ੍ਹ ਲਾਇਆ ਸੀਗਾ। ਉਹਦੇ ਉਪਲਕਸ਼ ਦੇ ਵਿੱਚ ਅਸੀਂ ਮਾਤਾ ਜੀ ਦੀ ਵਿਸ਼ਾਲ ਚੌਂਕੀ ਰੱਖੀ ਸੀਗੀ, ਜਿਸ ਦੇ ਵਿੱਚ ਆਪਣਾ ਸਾਡੇ ਗੁਣਗਾਨ ਕਰਤਾ ਵਿਸ਼ ਮਿੱਤਰ ਸ਼ਰਮਾ ਜੀ ਆਏ ਸੀਗੇ, ਜਿਨ੍ਹਾਂ ਨੇ ਬਹੁਤ ਹੀ ਆਪਣਾ ਮਨੋਰੰਜਨ, ਲੋਕਾਂ ਨੇ ਬੜੇ ਹੀ ਧਿਆਨ ਨਾਲ, ਸ਼ਰਧਾ ਨਾਲ ਉਹਨਾਂ ਦੀ ਭੇਟਾਂ ਸੁਣੀਆਂ। ਤੇ ਉਸ ਤੋਂ ਇਲਾਵਾ ਜਿਹੜਾ ਇਹ ਸਾਡਾ ਲਕਸ਼ ਸੀਗਾ ਵੀ ਆਪਣਾ ਜਿਹੜਾ ਲੰਗਰ ਦਾ ਸੇਵਾ ਹੈਗੀ, ਅਸੀਂ ਕੱਲ੍ਹ ਇਹਦੀ ਆਪਾਂ ਸੁਬਾਹ ਹਵਨ ਤੋਂ ਕੀਤੀ ਸੀਗੀ, ਜਿਹਦਾ ਆਪਣਾ ਮਹੂਰਤ ਰੱਖਿਆ ਸੀਗਾ। ਅਸੀਂ ਹਵਨ ਕਰਾ ਕੇ ਉਰੇ ਲੰਗਰ ਵਰਤਾ ਕੇ ਉਸ ਤੋਂ ਬਾਅਦ ਹੁਣ ਅਸੀਂ ਹਰ ਰੋਜ਼ ਲੰਗਰ ਵਰਤਾਇਆ ਕਰਾਂਗੇ, ਜਿਹਦਾ ਟਾਈਮ ਮੈਂ ਪਹਿਲਾਂ ਵੀ ਕਿਹਾ ਬਾਰਾਂ ਤੋਂ ਦੋ ਹਰ ਰੋਜ਼ ਹੋਏਗਾ। ਸਾਰਿਆਂ ਨੂੰ ਇਹ ਬੇਨਤੀ ਹੈ, ਜ਼ਰੂਰਤਮੰਦ ਲੋਕ ਜਿਹੜੇ ਵੀ ਨੇ, ਕੋਈ ਭੁੱਖਾ ਨਾ ਰਹੇ, ਦੁਪਹਿਰ ਦੇ ਸਮੇਂ ਆ ਕੇ ਬਾਰਾਂ ਤੋਂ ਦੋ ਰੋਟੀ ਖਾਵੇ। ਇਹ ਸਾਡਾ ਨਕਸ਼ਾ ਹੈ, ਇਹ ਉਪਰਾਲਾ ਹੈ। ਤੇ ਉਸ ਦੇ ਵਿੱਚ ਬਤੌਰ ਮੁੱਖ ਮਹਿਮਾਨ ਸਾਡੇ ਐਮ ਐਲ ਏ ਭਰਾ ਜੀ ਆਏ, ਆਪਣਾ ਜੀਤਪਾਲ ਵਰਮੇ ਦਾ ਬੇਟਾ ਰਜੇਸ਼ ਕੁਮਾਰ ਵਰਮਾ ਰਵੀ ਜੀ ਵੀ ਆਏ, ਡਾਕਟਰ ਪੰਕਜ ਗੁਪਤਾ ਜੀ ਵੀ ਆਏ ਤੇ ਆਪਣਾ ਪ੍ਰੀਤੀ ਮਹੰਤ ਆਪਣੇ ਪਰਿਵਾਰ ਸਣੇ ਉਹਨਾਂ ਨੇ ਆ ਕੇ ਉੱਥੇ ਮਾਤਾ ਜੀ ਦੇ ਹਾਜ਼ਰੀ ਭਰੀ ਸਾਰਿਆਂ ਨੇ ਇਹਨਾਂ ਨੇ। ਉਸ ਤੋਂ ਇਲਾਵਾ ਬੜੇ ਹੀ ਵੱਡੇ ਸੱਜਣ ਆਪਣੇ ਸ਼ਹਿਰ ਦੇ ਇੱਥੇ ਆਏ, ਜਿਨ੍ਹਾਂ ਨੇ ਮਾਤਾ ਜੀ ਦੇ ਦਰਬਾਰ 'ਤੇ ਮਸਤਕ ਹੋ ਕੇ ਆਪਣਾ ਆਸ਼ੀਰਵਾਦ ਪ੍ਰਾਪਤ ਕੀਤਾ।
ਇਸ ਸਥਾਨ ਤੇ ਲੰਗਰ ਲਗਾਇਆ ਤੁਸੀਂ, ਉਸ ਸਥਾਨ ਦਾ ਨਾਮ?
ਜਿਹੜਾ ਜੀ ਆਪਣਾ ਧੂਰੀ ਗੇਟ ਸ਼ੀਤਲਾ ਮਾਤਾ ਮੰਦਿਰ ਬਣਿਆ ਹੋਇਆ ਹੈ, ਜਿੱਥੇ ਆਪਾਂ ਹਰ ਸਾਲ ਮਾਰਚ ਦੇ ਮਹੀਨੇ ਹੋਲੀ ਵੇਲੇ ਬਸਰੇ ਦਾ ਮੱਥਾ ਟੇਕਦੇ ਹਾਂ ਜੀ, ਉਹ ਮੇਰੀ ਮਾਤਾ ਦੇ ਨਾਲ ਹੀ ਅਸੀਂ ਜਗ੍ਹਾ ਲੈ ਕੇ ਉੱਥੇ ਲੰਗਰ ਭਵਨ ਦਾ ਇੱਕ ਨਿਰਮਾਣ ਕੀਤਾ ਹੈਗਾ। ਉੱਥੇ ਹਰ ਰੋਜ਼ ਲੰਗਰ ਚੱਲੇਗਾ, ਧੂਰੀ ਗੇਟ ਸ਼ੀਤਲਾ ਮਾਤਾ ਮੰਦਿਰ।
ਇਸ
ਜਿਹੜਾ ਜੀ ਆਪਣਾ ਅਸੀਂ ਇਹ ਜਿਹੜਾ ਉਪਰਾਲਾ ਸ਼ੁਰੂ ਕੀਤਾ ਸੀਗਾ, ਮੇਰੇ ਮਨ 'ਚ ਇੱਕ ਵਿਚਾਰ ਆਇਆ ਸੀਗਾ ਕਈ ਸਾਲਾਂ ਦਾ ਵੀ ਆਪਣੇ ਧੂਰੀ ਗੇਟ ਬਾਜ਼ਾਰ ਦੇ ਵਿੱਚ ਕਦੀ ਕੋਈ ਪ੍ਰੋਗਰਾਮ ਨਹੀਂ ਹੋਇਆ ਹੈਗਾ। ਮੇਰਾ ਉਸ ਨੂੰ ਦੇਖਦੇ ਹੋਏ ਮਈ ਦੇ ਵਿੱਚ ਧੂਰੀ ਗੇਟ ਬਾਜ਼ਾਰ ਵਾਲਿਆਂ ਨਾਲ ਇਹ ਗੱਲਬਾਤ ਕੀਤੀ ਵੀ ਮੈਂ ਉਰੇ ਆਪਾਂ ਦਸ ਨਵੰਬਰ ਨੂੰ ਮਾਤਾ ਜੀ ਦੀ ਚੌਂਕੀ ਕਰਨਾ ਚਾਹੁੰਦੇ ਹਾਂ, ਇੱਕ ਲੰਗਰ ਭਵਨ ਦਾ ਮਹੂਰਤ ਕਰਨਾ ਉਸ ਦਿਨ। ਉਹਨਾਂ ਨੇ ਬੜਾ ਹੀ ਹੁਬਮ ਆ ਕੇ ਮੈਨੂੰ ਇਸ ਦੇ ਵਿੱਚ ਮੇਰਾ ਹੌਸਲਾ ਵਧਾਇਆ ਕਿ ਅਸੀਂ ਜਿਹੜਾ ਵੀ ਉੱਦਣ ਦਾ ਲੰਗਰ ਹੋਊਗਾ ਜਾਗਰਣ ਵਾਲਾ, ਅਸੀਂ ਆਪ ਖੁਦ ਅਸੀਂ ਬਾਜ਼ਾਰ ਵਾਲੇ ਉਹਦਾ ਖਰਚਾ ਉਟਾਂਗੇ, ਉਹਦੀ ਉਹਦੀ ਸਾਰੀ ਸੇਵਾ ਵੀ ਅਸੀਂ ਕਰਾਂਗੇ, ਤੁਹਾਨੂੰ ਉਸ ਚੀਜ਼ ਦੀ ਕੋਈ ਵੀ ਚਿੰਤਾ ਨਹੀਂ ਕਰਨੀ। ਮੈਂ ਉਹਨਾਂ ਦਾ ਸਾਰੀ ਉਮਰ ਐ ਸਮਝੋ ਇਹ ਰਿਣੀ ਨਹੀਂ ਦੇ ਸਕਦਾ ਹੈਗਾ, ਕਿਉਂਕਿ ਉਹਨਾਂ ਨੇ ਐਡਾ ਵੱਡਾ ਮੇਰੇ ਉਪਰਾਲੇ ਦੇ ਵਿੱਚ ਮੈਨੂੰ ਸਹਿਯੋਗ ਦਿੱਤਾ ਹੈਗਾ। ਘੱਟੋ ਘੱਟ ਤੁਸੀਂ ਧੂਰੀ ਗੇਟ ਬਾਜ਼ਾਰ ਦੇ ਸੌ ਤੋਂ ਜ਼ਿਆਦਾ ਬੰਦੇ ਜਿਹੜੇ ਉਹ 'ਚ ਸੇਵਾ ਕਰ ਰਹੇ ਸੀਗੇ। ਸਾਨੂੰ ਕੋਈ ਟੈਨਸ਼ਨ ਨਹੀਂ ਰਹੀ, ਅਸੀਂ ਜਗਰਾਤੇ ਕਨੀ ਕੰਸੰਟਰੇਟ ਕੀਤਾ ਸਾਰਾ ਤੇ ਉਹਨਾਂ ਨੇ ਲੰਗਰ ਦੀ ਸੇਵਾ ਕੀਤੀ, ਲੋਕਾਂ ਨੂੰ ਖੂਬ ਲੰਗਰ ਭਰਪੂਰ ਉਹਨਾਂ ਨੇ ਰਜਾਏ ਤੇ ਸਾਡੇ ਕਹਿੰਦਾ ਇਸ ਲੰਗਰ ਨੂੰ ਉਹਨਾਂ ਨੇ ਬਹੁਤ ਹੀ ਸਮਰਥ ਕੀਤਾ। ਅਸੀਂ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਧੂਰੀ ਗੇਟ ਬਾਜ਼ਾਰ ਦਾ ਵੀ। ਜੈਕਾਰਾ ਸ਼ੀਤਲਾ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ।
ਕੀ ਜੈ।